ਸਭ ਤੋਂ ਪਹਿਲਾਂ ਤੇ ਵਧਾਈ ਹੋਵੇ ਤੁਹਾਨੂੰ, ਨਵੀਂ ਪਾਰਟੀ ਦਾ ਗਠਨ ਕੀਤਾ। ਸੋ ਕੀ ਲੋੜ ਪੈ ਗਈ ਇਸ ਨਵੀਂ ਪਾਰਟੀ ਬਣਾਉਣ ਦੀ? ਤੁਸੀਂ ਪਹਿਲੋਂ ਅ, ਵੱਖ-ਵੱਖ ਪਾਰਟੀਆਂ ਤੇ ਕੰਮ ਕਰ ਚੁੱਕੇ ਹੋ, ਔਰ ਕੀ ਲੋੜ ਸੀ ਕਿ ਪਾਰਟੀ ਨਵੀਂ ਬਣਾਉਣ ਦੀ ਅ, ਪੈ ਗਈ? ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਲੰਬੇ ਸਮੇਂ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ ਵਿੱਚ ਹੀ ਕੰਮ ਕੀਤਾ ਹੈ। ਉੱਨੀ ਸੌ ਅਠਾਸੀ 'ਚ ਮੈਂ ਬਟਾਲੇ ਤੋਂ ਆਪਣੀ ਜਨਰਲ ਸਕੱਤਰੀ ਤੋਂ ਰਾਜਨੀਤਿਕ ਜੀਵਨ ਜਿਹੜਾ ਉਹ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਅਸੀਂ ਲੰਬਾ ਸਮਾਂ ਜਥੇਦਾਰ ਕੁਲਦੀਪ ਸਿੰਘ ਵਡਾਲਾ ਨਾਲ ਰਹੇ ਹਾਂ। ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਅਸੀਂ ਜਥੇਦਾਰ ਕੁਲਦੀਪ ਸਿੰਘ ਵਡਾਲਾ ਨਾਲ ਸਾਢੇ ਅਠਾਰਾਂ ਸਾਲ ਅਰਦਾਸਾਂ ਬੇਨਤੀਆਂ ਡੇਰਾ ਬਾਬਾ ਨਾਨਕ ਤੁਸੀਂ ਬੰਦ ਤੇ ਕੀਤੀਆਂ। ਵਡਾਲਾ ਸਾਹਿਬ ਤੋਂ ਬਾਅਦ ਜਥੇਦਾਰ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਨੇ ਆਪਣਾ ਅਕਾਲੀ ਦਲ ਬਣਾਇਆ ਸੀ, ਉਹਨਾਂ ਨਾਲ ਅਸੀਂ ਕੰਮ ਕਰ ਰਹੇ ਸੀ ਤੇ ਉਹਨਾਂ ਨੇ ਵੀ ਹੁਣ ਤੇਈ ਦਸੰਬਰ ਨੂੰ ਇੱਕ ਮੀਟਿੰਗ ਸੱਦ ਕੇ ਫੈਸਲਾ ਲੈ ਲਿਆ ਕਿ ਅਸੀਂ ਬਾਦਲ ਅਕਾਲੀ ਦਲ 'ਚ ਜਾਣਾ ਹੈ। ਦੇਖੋ, ਮੈਂ ਸ਼ੁਰੂ ਤੋਂ ਹੀ ਜਦੋਂ ਬਾਨਵੇਂ 'ਚ ਵਡਾਲਾ ਸਾਹਿਬ ਨਾਲ ਮੇਰਾ ਮੇਲ ਹੋਇਆ ਤੇ ਛਿਆਨਵੇਂ 'ਚ ਉਹਨਾਂ ਨੇ ਪਾਰਟੀ ਛੱਡਤੀ ਤੇ ਮੈਂ ਵੀ ਉਹਨਾਂ ਨਾਲ ਛਿਆਨਵੇਂ 'ਚ ਪਾਰਟੀ ਛੱਡਤੀ। ਵਡਾਲਾ ਸਾਹਿਬ ਦੋ ਹਜ਼ਾਰ ਛੇ 'ਚ ਵਾਪਸ ਅਕਾਲੀ ਦਲ 'ਚ ਆ ਗਏ ਤੇ ਮੈਂ ਉਹਨਾਂ ਨੂੰ ਉਹਨਾਂ ਨੇ ਮੈਨੂੰ ਆਖਿਆ ਵੀ ਆਪਾਂ ਅਕਾਲੀ ਦਲ 'ਚ ਜਾਣਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਮੈਂ ਅਕਾਲੀ ਦਲ 'ਚ ਵਾਪਸ ਨਹੀਂ ਜਾਣਾ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੇ ਬਿਨਾਂ ਸ਼ਰਤ ਬੀਜੇਪੀ ਨੂੰ ਹਮਾਇਤ ਦੇ ਦਿੱਤੀ ਸੀ, ਉਹਦੇ ਕਰਕੇ ਤੁਸੀਂ ਪਾਰਟੀ ਛੱਡੀ ਸੀ ਤੇ ਉਹਨੇ ਬਹੁਤ ਪੰਥ ਦਾ ਨੁਕਸਾਨ ਕਰਤਾ। ਸਤਾਨਵੇਂ 'ਚ ਸਰਕਾਰ ਬਣੀ, ਸੈਂਟਰ 'ਚ ਹੀ ਉਹ ਬੀਜੇਪੀ ਨਾਲ ਭਾਈਵਾਲ ਰਹੇ ਤੇ ਸੈਂਟਰ 'ਚ ਉਦੋਂ ਕਮਜ਼ੋਰ ਸਰਕਾਰ ਬੀਜੇਪੀ ਦੀ ਹੀ ਸੀ, ਵਾਜਪਾਈ ਦੀ ਸਰਕਾਰ, ਉਹਦੇ ਕੋਲ ਸਾਰੀਆਂ ਜਿਹੜੀਆਂ ਮੰਗਾਂ ਪੰਜਾਬ ਦੀਆਂ ਮਨਵਾਈਆਂ ਜਾ ਸਕਦੀਆਂ ਸੀ। ਪੰਜਾਬ ਦਾ ਲੰਬੇ ਸਮੇਂ ਤੋਂ ਧਰਮ ਯੁੱਧ ਮੋਰਚੇ ਤੋਂ ਲੈ ਕੇ ਇੰਨੀਆਂ ਸ਼ਹਾਦਤਾਂ ਹੋਈਆਂ, ਇੰਨਾ ਲੰਬਾ ਸਮਾਂ ਪੰਜਾਬ ਕਾਲੇ ਦੌਰ ਚੋਂ ਨਿਕਲਿਆ, ਪੁਲਿਸ ਨੇ ਧੱਕੇਸ਼ਾਹੀਆਂ ਕੀਤੀਆਂ, ਉਹਨਾਂ ਸਾਰਿਆਂ ਦਾ ਇਨਸਾਫ ਲੈਣ ਲਈ ਬਾਦਲ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਛਿਆਨਵੇਂ ਤੋਂ ਪਹਿਲੋਂ ਮੇਰੀ ਸਰਕਾਰ ਬਣੇਗੀ ਤੇ ਮੈਂ ਇੱਕ ਕਮਿਸ਼ਨ ਬਣਾ ਬਿਠਾਵਾਂਗਾ, ਜਿਹੜਾ ਇਹ ਜਿਹੜੀਆਂ ਪੁਲਿਸ ਮੁਕਾਬਲੇ ਹੋਏ ਨੇ, ਝੂਠੇ ਪੁਲਿਸ ਮੁਕਾਬਲੇ, ਉਹਨਾਂ ਸਾਰਾ ਦਾ ਪਰਿਵਾਰਾਂ ਨੂੰ ਇਨਸਾਫ ਦੇਵੇਗਾ। ਪਰ ਸਰਕਾਰ ਬਣਦਿਆਂ ਹੀ ਨਾ ਤੇ ਉਹ ਆਪਣੇ ਪ੍ਰਕਾਸ਼ ਸਿੰਘ ਬਾਦਲ ਨੇ ਉਹ ਕਮਿਸ਼ਨ ਬਿਠਾਇਆ ਤੇ ਨਾ ਹੀ ਉਹਨਾਂ ਨੇ ਵਾਜਪਾਈ ਸਰਕਾਰ ਤੋਂ ਕੋਈ ਪੰਥ ਤੇ ਪੰਜਾਬ ਲਈ ਕੋਈ ਮੰਗ ਮਨਵਾਈ। ਮੈਂ ਕਿਹਾ ਇਸ ਕਰਕੇ ਮੈਂ ਇਹ ਪਾਰਟੀ 'ਚ ਨਹੀਂ ਜਾਣਾ। ਮੈਂ ਉਦੋਂ ਵੀ ਨਹੀਂ ਗਿਆ।
ਜਥੇਦਾਰ ਕੁਲਦੀਪ ਸਿੰਘ ਵਡਾਲਾ ਜਦੋਂ ਗਏ, ਤੇ ਮੈਂ ਹੁਣ ਵੀ ਆਪਣੇ ਜਦੋਂ ਸੁਖਦੇਵ ਸਿੰਘ ਢੀਂਡਸਾ ਉੱਧਰ ਚਲੇ ਗਏ ਨੇ ਤੇ ਮੈਂ ਉਹ ਪਾਰਟੀ 'ਚ ਅਸੀਂ ਇੱਕ ਪੰਜਾਬ 'ਚ ਪੰਥ ਦਰਦੀਆਂ ਦਾ ਧੜਾ ਜਿਹੜਾ ਹੈ ਉਹ ਵਾਪਸ ਅਸੀਂ ਉੱਧਰ ਨਹੀਂ ਗਏ। ਉਹਨਾਂ ਸਾਰਿਆਂ ਨੇ ਮਿਲ ਕੇ ਫਿਰ ਇਹ ਪਾਰਟੀ ਜਿਹੜੀ ਬੇਗਮਪੁਰਾ ਖਾਲਸਾ ਰਾਜ ਪਾਰਟੀ ਜਿਹੜੀ ਹੈ ਇਹ ਬਣਾਈ ਹੈ ਤੇ ਇਹਦਾ ਮੁੱਖ ਸੇਵਾਦਾਰ ਜਿਹੜਾ ਉਹਨਾਂ ਨੇ ਮੈਨੂੰ ਬਣਾਇਆ।
ਸਰ, ਛੋਟੇਪੁਰ ਸਾਹਿਬ ਨਾਲ ਵੀ ਤੁਸੀਂ ਲੰਬਾ ਸਮਾਂ ਕੰਮ ਕੀਤਾ, ਪਰ ਕੀ ਉਹ ਤੁਹਾਡੇ ਨਾਲ ਚੱਲਣਗੇ ਹੁਣ?
ਦੇਖੋ, ਛੋਟੇਪੁਰ ਸਾਹਿਬ ਇਸ ਵੇਲੇ ਅਕਾਲੀ ਦਲ ਬਾਦਲ 'ਚ ਨੇ, ਇਹ ਤੇ ਉਹਨਾਂ ਨੂੰ ਪਤਾ ਹੈ, ਤੁਸੀਂ ਸਵਾਲ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਉਹ ਚੱਲਣਗੇ ਕਿ ਨਹੀਂ ਚੱਲਣਗੇ, ਤੇ ਛੋਟੇਪੁਰ ਸਾਹਿਬ ਜਿਹੜਾ ਇਹਦਾ ਜਵਾਬ ਦੇ ਸਕਦੇ ਨੇ, ਮੈਂ ਇਹਦਾ ਕੀ ਦੇਣਾ ਜਵਾਬ।
ਕਿੰਨੇ ਉਮੀਦਵਾਰ ਜਿਹੜੇ ਨੇ ਪੰਜਾਬ ਦੇ ਵਿੱਚ ਹੁਣ ਤੁਸੀਂ ਖੜੇ ਕਰਨ ਜਾ ਰਹੇ ਆਪਣੀ ਪਾਰਟੀ?
ਦੇਖੋ, ਅਸੀਂ ਤਿੰਨ ਕੁ ਉਮੀਦਵਾਰ ਜਿਹੜੇ ਆ ਉਹ ਪੰਜਾਬ 'ਚ ਖੜੇ ਕਰਾਂਗੇ। ਇੱਕ ਮੈਂ ਇੱਥੋਂ ਗੁਰਦਾਸਪੁਰ ਤੋਂ ਲੜ ਰਿਹਾ ਵਾਂ, ਇੱਕ ਅਸੀਂ ਹੁਸ਼ਿਆਰਪੁਰ ਤੋਂ ਤੇ ਇੱਕ ਅਸੀਂ ਖਡੂਰ ਸਾਹਿਬ ਤੋਂ ਸੋਚ ਰਹੇ ਹਾਂ ਵੀ ਉਹ ਉਮੀਦਵਾਰ ਜਿਹੜੇ ਅਸੀਂ ਖੜੇ ਕਰਾਂਗੇ। ਤੇ ਸਾਡਾ ਜਿਹੜਾ ਅਲਾਇੰਸ ਹੈ ਉਹ ਮਾਨ ਸਾਹਿਬ ਨਾਲ ਤਕਰੀਬਨ ਮੁੱਕ ਚੁੱਕਿਆ ਹੈ ਵੀ ਮਾਨ ਸਾਹਿਬ ਜਿਹੜੇ ਆ ਉਹਨਾਂ ਨਾਲ ਹੀ ਰਲ ਕੇ ਪੰਜਾਬ 'ਚ ਇਲੈਕਸ਼ਨਾਂ ਲੋਕ ਸਭਾ ਦੀਆਂ ਲੜਾਂਗੇ।
ਸਰ, ਗੱਲ ਗੱਲ ਕਰੀਏ ਗੁਰਦਾਸਪੁਰ ਦੀ ਸੀਟ ਜਿਹੜੀ ਆ ਕਾਫੀ ਹੌਟ ਬਣ ਚੁੱਕੀ ਆ, ਇਹ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਨਹੀਂ ਪਹਿਲਾਂ ਦੋਹਾਂ ਤਰਫੀ ਮੁਕਾਬਲਾ ਹੁੰਦਾ ਸੀ, ਹੁਣ ਮੰਨ ਕੇ ਚੱਲੀਏ ਤੇ ਪੰਜ ਛੇ ਤਰਫੀ ਮੁਕਾਬਲਾ?
ਦੇਖੋ, ਪਹਿਲੋਂ ਤੇ ਦੋ ਤਰਫੀ ਹੁੰਦਾ ਸੀ, ਅਕਾਲੀ ਦਲ ਬੀਜੇਪੀ ਤੇ ਉਧਰ ਕਾਂਗਰਸ। ਇਸ ਵੇਲੇ ਇਹ ਸਾਰੀਆਂ ਪਾਰਟੀਆਂ ਜਿਹੜੀਆਂ ਨੇ, ਇੱਕ ਨਵੀਂ ਪਾਰਟੀ ਵੀ ਆ ਗਈ ਆਮ ਆਦਮੀ ਪਾਰਟੀ, ਇਹ ਚਾਰ ਤੇ ਇਹ ਹੋ ਗਈ ਆ, ਅਕਾਲੀ ਦਲ, ਕਾਂਗਰਸ, ਬੀਜੇਪੀ ਤੇ ਆਮ ਆਦਮੀ ਪਾਰਟੀ, ਤੇ ਕੁਝ ਆਜ਼ਾਦ ਉਮੀਦਵਾਰ ਵੀ ਨੇ। ਅਸੀਂ ਲੰਬੇ ਸਮੇਂ ਤੋਂ, ਮੈਂ ਤਕਰੀਬਨ ਛੱਤੀ ਸਾਲ ਹੋ ਗਏ ਆ ਮੈਨੂੰ ਸੰਘਰਸ਼ 'ਚ ਹੀ ਮੇਰੀ ਜ਼ਿੰਦਗੀ ਲੰਘ ਚੱਲੀ ਹੈ। ਮੈਂ ਲੰਬਾ ਸਮਾਂ ਜਿਹੜਾ ਹੈ ਉਹ ਸੰਘਰਸ਼ ਕੀਤਾ ਹੈ ਤੇ ਅਸੀਂ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਸੇਵਾ ਵੀ ਕੀਤੀ ਹੈ, ਸਮਾਜਿਕ ਸਮੇਂ-ਸਮੇਂ ਤੇ ਜਿੰਨੇ ਸਮਾਜਿਕ ਸੇਵਾ ਵੀ ਕਰਦੇ ਰਹੇ ਹਾਂ। ਹੁਣ ਅਸੀਂ ਸੱਤ ਜਨਵਰੀ ਤੋਂ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਲਈ ਚੰਡੀਗੜ੍ਹ ਦੀਆਂ ਬਰੂਹਾਂ ਤੇ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਅਸੀਂ ਮੋਰਚਾ ਲਾਇਆ ਹੋਇਆ ਕਿ ਜਿਹੜੇ ਬੰਦੀ ਸਿੰਘ ਸਰਕਾਰ ਨਹੀਂ ਛੱਡ ਰਹੀ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਤੋਂ ਤਿੰਨ ਤਿੰਨ ਗੁਣਾ ਸਜ਼ਾਵਾਂ ਵੱਧ ਜਿਹੜੀਆਂ ਨੇ ਉਹ ਉਹਨਾਂ ਨੇ ਕੱਟ ਲਈਆਂ ਨੇ, ਪਰ ਸਰਕਾਰਾਂ ਜਿਹੜੀਆਂ ਨੇ ਉਹ ਛੱਡ ਨਹੀਂ ਰਹੀਆਂ। ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਆਖਿਆ ਸੀ ਕਿ ਅਸੀਂ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਉਹ ਅਸੀਂ ਬੰਦੀ ਸਿੰਘ ਛੱਡ ਦੇਣੇ ਨੇ, ਪਰ ਇਹਨਾਂ ਨੇ ਨੋਟੀਫਿਕੇਸ਼ਨ ਕਰਨ ਦੇ ਬਾਵਜੂਦ ਵੀ ਉਹ ਬੰਦੀ ਸਿੰਘ ਅਜੇ ਤੱਕ ਨਹੀਂ ਛੱਡੇ। ਤੁਸੀਂ ਉੱਨੀ 'ਚ ਵੇਖ ਲਓ, ਉੱਨੀ ਤੋਂ ਬਾਅਦ ਵੀਹ, ਇੱਕੀ, ਬਾਈ, ਤੇਈ, ਚੌਵੀ, ਤਕਰੀਬਨ ਪੰਜਵਾਂ ਸਾਲ ਜਾਣ ਡਿਆ ਵੀ ਇਹਨਾਂ ਨੇ ਉਹ ਬੰਦੀ ਸਿੰਘ ਨਹੀਂ ਛੱਡੇ। ਜਿਸ ਮੁਲਕ ਦਾ ਪ੍ਰਧਾਨ ਮੰਤਰੀ ਆਪਣੀ ਗੱਲ ਤੋਂ ਮੁੱਕਰ ਜੇ ਤੇ ਦੱਸੋ ਵੀ ਇਤਬਾਰ ਕਿਹਦੇ ਤੇ ਕਰੇ?
ਸੋ ਇਹੋ ਜਿਹੇ ਹਾਲਾਤ ਨੇ। ਅਸੀਂ ਸੰਘਰਸ਼ ਚੋਂ ਕੀਤਾ ਅਸੀਂ ਲੋਕਾਂ ਦੇ, ਅਸੀਂ ਕੋਈ ਸਰਕਾਰ ਨਹੀਂ ਅੱਜ ਤੱਕ, ਮੈਂ ਕੋਈ ਜਿੰਨੀਆਂ ਤੀਹ ਸਾਲ ਪੰਜਾਬ 'ਚ ਰਾਜ ਰਿਹਾ, ਕਾਂਗਰਸ ਪੰਦਰਾਂ ਸਾਲ ਕਾਂਗਰਸ ਦਾ ਅਤੇ ਪੰਦਰਾਂ ਸਾਲ ਅਕਾਲੀ ਦਾ, ਮੈਂ ਕਿਸੇ ਸਰਕਾਰ ਦਾ ਹਿੱਸਾ ਨਹੀਂ ਰਿਹਾ। ਸਰਕਾਰ ਦੇ ਹਮੇਸ਼ਾ ਵਿਰੁੱਧ 'ਚ ਰਹੇ ਹਾਂ। ਜਿਹੜੀ ਵੀ ਸਰਕਾਰ ਹੋਵੇ, ਭਾਵੇਂ ਜਦੋਂ ਸਰਕਾਰ ਗਲਤ ਕੰਮ ਕਰਦੀ ਹੈ, ਅਸੀਂ ਹਮੇਸ਼ਾ ਹੀ ਉਹਦੇ ਵਿਰੁੱਧ ਖੜ੍ਹੇ ਰਹੇ ਹਾਂ। ਅੱਜ ਵੀ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ, ਇਹਨੇ ਜਿਹੜੇ ਲੋਕਾਂ ਨੂੰ ਝਾਂਸੇ 'ਚ ਦੇ ਕੇ ਇਹ ਸਰਕਾਰ ਇਹਨਾਂ ਨੇ ਬਣਾ ਲਈ ਹੈ, ਅੱਜ ਵੀ ਅਸੀਂ ਇਸ ਪਾਰਟੀ ਦੇ ਵੀ ਅਸੀਂ ਖਿਲਾਫ ਬੋਲ ਰਹੇ ਹਾਂ ਕਿ ਇਹਨਾਂ ਨੇ ਕਿਵੇਂ ਭ੍ਰਿਸ਼ਟਾਚਾਰ ਦੇ ਮੁੱਦੇ 'ਤੇ ਇਹ ਸਰਕਾਰ ਜਿਹੜੀ ਹੋਂਦ 'ਚ ਆਈ ਸੀ ਅਤੇ ਅੱਜ ਭ੍ਰਿਸ਼ਟਾਚਾਰ ਦੇ ਕੇਸਾਂ ਵਿੱਚ ਹੀ ਇਹਨਾਂ ਦਾ ਪ੍ਰਧਾਨ ਅਰ ਆਪਣੇ ਅਰਵਿੰਦ ਕੇਜਰੀਵਾਲ ਜਿਹੜਾ ਕਨਵੀਨਰ ਹੈ ਅਤੇ ਦਿੱਲੀ ਦਾ ਚੀਫ ਮਿਨਿਸਟਰ ਅਤੇ ਨਾਲ ਉਹਦੇ ਜਿੰਨੇ ਮੰਤਰੀ ਨੇ, ਇਹ ਸਾਰੇ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਜੇਲ੍ਹਾਂ 'ਚ ਬੰਦ ਨੇ। ਇਸ ਤੋਂ ਇਸ ਪਾਰਟੀ ਦੀ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ?
ਪਰ ਸਰ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਟੈਂਡ ਲਿਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕਿ ਅਲਾਇੰਸ ਨਹੀਂ ਕਰਾਂਗੇ, ਮਤਲਬ ਉਹਨਾਂ ਨੇ ਸ਼ਰਤ ਰੱਖੀ ਸੀ ਬੀਜੇਪੀ ਦੇ ਅੱਗੇ ਕਿ ਜੇ ਤੁਸੀਂ ਪੰਜਾਬ ਦੇ ਵਿੱਚ ਅਲਾਇੰਸ ਸਾਡੇ ਨਾਲ ਕਰਦਾ ਤੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਤੁਹਾਨੂੰ ਇਹ ਕਦਮ ਚੁੱਕਣਾ ਰਿਹਾ ਕਰਨੇ ਪੈਣਗੇ। ਤੋ ਉਹ ਆਪਣੀ ਸ਼ਰਤ ਨਹੀਂ ਮੰਨੇ, ਤੋ ਅਕਾਲੀ ਦਲ ਨੇ ਕਿਹਾ ਵੀ ਨਹੀਂ, ਅਸੀਂ ਇਕੱਲਿਆਂ ਇਲੈਕਸ਼ਨ। ਕੀ ਕਹਿਣਾ ਚਾਹੋਗੇ?
ਬਿਲਕੁਲ ਇਹ ਗੱਲ ਗਲਤ ਹੈ। ਕੋਈ ਉਹਨਾਂ ਨੇ ਉਹ ਬੀਜੇਪੀ ਨੇ ਵੈਸੇ ਹੀ ਨਹੀਂ ਚਾਹੁੰਦੀ ਉਹਨਾਂ ਨਾਲ ਸਮਝੌਤਾ ਕਰਨਾ। ਇਹ ਤੇ ਸਿਰਫ ਉਹਨਾਂ ਨੇ ਇੱਕ ਮਹਿਜ਼ ਇੱਕ ਬਹਾਨਾ ਬਣਾਇਆ ਅਕਾਲੀ ਦਲ ਨੇ। ਅਕਾਲੀ ਦਲ ਨੇ ਜੇ ਬੰਦੀ ਸਿੰਘ ਛਡਾਉਣੇ ਹੁੰਦੇ ਤੇ ਆਪਣੇ ਰਾਜ 'ਚ ਨਾ ਛਡਾ ਲੈਂਦੇ ਉਦੋਂ? ਤੇ ਆਪਣੇ ਰਾਜ 'ਚ ਤੇ ਇਹ ਆਂਹਦੇ ਰਹੇ ਆ ਵੀ ਬੰਦੀ ਸਿੰਘ ਨਾ ਛੱਡਿਓ, ਜੇ ਛੱਡਤੇ ਤੇ ਪੰਜਾਬ ਦਾ ਮਾਹੌਲ ਖਰਾਬ ਹੋ ਜਾਣਾ। ਇਹ ਲਿਖ ਕੇ ਦਿੱਤਾ ਹੈ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਚੀਫ ਮਿਨਿਸਟਰ ਸੀ। ਤੇ ਅੱਜ ਇਹ ਬੰਦੀ ਸਿੰਘਾਂ ਦੇ ਕਿੱਥੋਂ ਇਹਨਾਂ ਨੂੰ ਹੇਜ ਆ ਗਿਆ? ਅੱਜ ਤਿੰਨ ਸੀਟਾਂ ਤੇ ਆ ਗਏ ਤੇ ਇਹਨਾਂ ਨੂੰ ਬੰਦੀ ਸਿੰਘ ਯਾਦ ਆ ਗਏ ਨੇ। ਇਹ ਅੱਜ ਵੀ ਨਹੀਂ ਚਾਹੁੰਦੇ ਦਿਲੋਂ ਕਿ ਬੰਦੀ ਸਿੰਘ ਬਾਹਰ ਆਉਣ, ਕਿਉਂਕਿ ਇਹਨਾਂ ਦੀ ਰਾਜਨੀਤਿਕ ਪ੍ਰਭਾਵਿਤ ਹੁੰਦੀ ਹੈ, ਇਹਨਾਂ ਦੀ ਰਾਜਨੀਤੀ ਖਤਮ ਹੁੰਦੀ ਹੈ ਬੰਦੀ ਸਿੰਘਾਂ ਦੇ ਬਾਹਰ ਆਉਣ ਨਾਲ। ਸੋ ਇਹ ਤੇ ਸਿਰਫ ਇੱਕ ਮਹਿਜ ਲੋਕਾਂ 'ਚ ਆਪਣੀ ਸ਼ਾਖ ਨੂੰ ਬਚਾਉਣ ਲਈ ਅੱਜ ਇਹ ਹਾਸ਼ੀਏ ਤੇ ਆ ਗਏ ਆ। ਇਹ ਜੋ ਮਰਜ਼ੀ ਕਹੀ ਜਾਣ, ਬੰਦੀ ਸਿੰਘ ਕਹੀ ਜਾਣ, ਵੱਧ ਅਧਿਕਾਰਾਂ ਦੀ ਕਹਿਣ ਗੱਲ ਕਰਨਾ, ਅਸੀਂ ਪੰਥਕ ਏਜੰਡਾ ਲੈਣਾ। ਪੰਜਾਬ ਦੇ ਲੋਕਾਂ ਨੇ ਬਾਦਲ ਪਰਿਵਾਰ ਤੇ, ਸੁਖਬੀਰ ਸਿੰਘ ਬਾਦਲ ਤੇ, ਬਾਦਲ ਅਕਾਲੀ ਦਲ ਤੇ ਬਿਲਕੁਲ ਨਹੀਂ ਵਿਸ਼ਵਾਸ ਕਰਨਾ। ਇਹ ਸੋਨੇ ਦੇ ਬਣ ਜਾਣ ਤਾਂ ਵੀ ਲੋਕਾਂ ਨੇ ਇਹਨਾਂ ਦੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਇਹਨਾਂ ਨੇ ਪੰਥ ਦਾ ਜਿੰਨਾ ਨੁਕਸਾਨ ਕਰਤਾ, ਇਹਨਾਂ ਨੇ ਸਾਡੀਆਂ ਸੰਸਥਾਵਾਂ ਨੂੰ ਇਹਨਾਂ ਨੇ ਹਾਸ਼ੀਏ ਤੇ ਲੈ ਆਂਦਾ। ਕਿਵੇਂ ਸੌਦਾ ਸਾਧ ਨਾਲ ਮੀਟਿੰਗਾਂ ਕਰਕੇ ਤੇ ਇਹਨਾਂ ਨੇ ਪਹਿਲਾਂ ਸੌਦਾ ਸਾਧ ਦੀ ਮਾਫੀ ਦਵਾਈ, ਮੁੜ ਕੇ ਜੋ ਕੁਝ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਆਪਣੇ ਦੋ ਸਿੰਘ ਸ਼ਹੀਦ ਹੋਏ। ਇਹਨਾਂ ਦੇ ਗੁਨਾਹਾਂ ਦੀ ਪੰਡ ਇੰਨੀ ਭਾਰੀ ਹੈ ਕਿ ਇਹਨਾਂ ਨੂੰ ਪੰਥ ਮਾਫ ਨਹੀਂ ਕਰ ਸਕਦਾ ਬਾਦਲਾਂ ਨੂੰ, ਨਾ ਹੀ ਇਹਨਾਂ ਦੀ ਮਾਫੀ ਪੰਥ ਦੇ ਸਕਦਾ। ਡੀਜੀਪੀ ਸੁਮੇਧ ਸੈਣੀ, ਜਿਹਨੇ ਹਜ਼ਾਰਾਂ ਹੀ ਨੌਜਵਾਨ ਜਿਹੜੇ ਲੱਗਦੇ ਆ ਵੀ ਇਹਨੇ ਸ਼ਹੀਦ ਕੀਤੇ ਨੇ, ਉਹਨੂੰ ਇਹਨਾਂ ਨੇ ਡੀਜੀਪੀ ਲਾ ਦਿੱਤਾ। ਦੂਸਰਾ ਜਿਹੜਾ ਆਪਣੇ ਹਜ਼ਾਰ ਆਲਮ, ਜਿਹਨੇ ਸਾਡੇ ਆ ਗੁਰਦਾਸਪੁਰ ਜ਼ਿਲ੍ਹੇ 'ਚ ਹੀ ਆਲਮ ਸੈਨਾ ਬਣਾਈ ਹੁੰਦੀ ਸੀ ਨੌਜਵਾਨਾਂ ਨੂੰ ਮਾਰਨ ਲਈ, ਉਹਨੂੰ ਇਹਨਾਂ ਨੇ ਆਪਣੀ ਪਾਰਟੀ ਦਾ ਮੀਤ ਪ੍ਰਧਾਨ ਪਹਿਲੋਂ ਲਾਇਆ, ਉਹਦੀ ਘਰ ਦੀ ਨੂੰ ਸੰਸਦੀ ਸਕੱਤਰ ਸਕੱਤਰ ਲਾਇਆ। ਮਤਲਬ ਇਹਨਾਂ ਦੇ ਗੁਨਾਹਾਂ ਦੀ ਪੰਡ ਜਿਹੜੀ ਹੈ, ਉਹ ਤੁਸੀਂ ਦੱਸੋ ਨਾ ਵੀ ਮਾਫੀ ਦੇ ਕਾਬਿਲ ਹੈ ਇਹ?
ਅ, ਸਰ, ਉਹ ਇਲੈਕਸ਼ਨ ਦਾ ਦੌਰ ਚੱਲ ਰਿਹਾ ਵਾ ਤੇ ਉਹ ਡਾਕਟਰ ਦਲਜੀਤ ਸਿੰਘ ਚੀਮਾ ਦੀ ਗੱਲ ਕਰੀਏ ਤੋ ਕਹਿੰਦੇ ਸਾਡੇ ਅਸੀਂ ਘਰੇਲੂ ਆਪਣੇ ਆਣ ਕੇ ਇੱਥੋਂ ਘੁਮਾਣ ਤੋਂ ਦੱਸਦੇ ਮੇਰਾ ਪੁਰਾਣਾ ਪਿੰਡ ਜੀ। ਤੋ ਲੋਕਾਂ ਦਾ ਕਹਿਣਾ, ਸੂਤਰਾਂ ਦਾ ਕਹਿਣਾ ਵਾ ਕਿ ਇਹ ਪਹਿਲੋਂ ਦੇ ਕਿ ਦਲਜੀਤ ਸਿੰਘ ਚੀਮਾ ਇੱਥੇ ਅ, ਲੱਭੇ ਨੇ, ਤੇ ਇਹ ਕਿਵੇਂ ਕਹਿ ਰਹੇ, ਕਿਵੇਂ ਦੇਖਦੇ ਹੋ?
ਦੇਖੋ, ਲੋਕ ਬਿਲਕੁਲ ਠੀਕ ਕਹਿ ਰਹੇ ਨੇ ਵੀ ਦਲਜੀਤ ਸਿੰਘ ਚੀਮਾ ਜਿਹੜਾ ਪਹਿਲਾਂ ਤੇ ਇਹਨਾਂ ਦਾ ਜਿਹੜਾ ਪਿੰਡ ਹੈ ਉਹ ਹਰਗੋਬਿੰਦਪੁਰ ਹਲਕੇ 'ਚ, ਗੁਰਦਾਸਪੁਰ ਦੇ ਲੋਕ ਸਭਾ ਹਲਕੇ 'ਚ ਇਹਨਾਂ ਦਾ ਪਿੰਡ ਹੈ ਨਹੀਂ। ਦੂਜਾ ਉਹ ਆਂਹਦੇ ਆ ਵੀ ਮੈਂ ਡਿਸਟ੍ਰਿਕਟ ਦਾ ਜੰਮਪਲ ਆ, ਮੇਰੀ ਜਨਮ ਭੂਮੀ ਆਂਹਦੇ ਸੀ ਜਿੱਦਣ ਇੱਥੇ ਆਏ ਸੀ, ਮੈਂ ਪੜ੍ਹਿਆ ਅਖਬਾਰ 'ਚ ਵੀ ਜਨਮ ਭੂਮੀ ਮੇਰੀ। ਉਹ ਦੱਸਣ, ਉਹਨਾਂ ਨੂੰ ਮੈਂ ਸਵਾਲ ਕਰਦਾ ਵਾਂ ਵੀ ਜਨਮ ਭੂਮੀ ਲਈ ਤੁਸੀਂ ਪੰਦਰਾਂ ਸਾਲ ਦਾ ਅਕਾਲੀ ਦਲ ਦਾ ਜਿਹੜਾ ਇੱਥੇ ਰਾਜ ਰਿਹਾ ਏ, ਤੁਸੀਂ ਆਪਣੀ ਜਨਮ ਭੂਮੀ ਲਈ ਕੋਈ ਇੱਕ ਗੱਲ ਵੀ ਲੋਕਾਂ ਨੂੰ ਦੱਸੋਗੇ ਆਪਣੀ ਜਨਮ ਭੂਮੀ ਲਈ ਤੁਸੀਂ ਕੀ ਕੀਤਾ? ਤੁਸੀਂ ਉਹ ਰਾਜ 'ਚ ਮੰਤਰੀ ਵੀ ਰਹੇ ਹੋ, ਤੁਸੀਂ ਦੱਸੋ ਨਾ ਲੋਕਾਂ ਨੂੰ ਵੀ ਜਨਮ ਭੂਮੀ ਲਈ ਕੀ ਕੀਤਾ। ਅੱਜ ਵੋਟਾਂ ਤੁਸੀਂ ਮੰਗਣ ਆ ਗਏ ਹੋ, ਤੁਸੀਂ ਤੇ ਰਹੇ ਹੋ ਅਨੰਦਪੁਰ ਸਾਹਿਬ। ਅੱਜ ਬਾਦਲ ਅਕਾਲੀ ਦਲ ਨੂੰ ਮੇਰਾ ਸਵਾਲ ਏ, ਪਰ ਸੁਖਬੀਰ ਸਿੰਘ ਬਾਦਲ ਨੂੰ ਵੀ ਤੁਹਾਨੂੰ ਕੋਈ ਬੰਦਾ ਨਹੀਂ ਲੱਭਾ ਜ਼ਿਲ੍ਹਾ ਗੁਰਦਾਸਪੁਰ 'ਚੋਂ ਜਿਹੜਾ ਇਹਨਾਂ ਆਪਣੇ ਆਪਣੇ ਹੋਵੇ ਕਿ ਜਿਹੜਾ ਇੰਨਾ ਕਾਬਲ ਹੋਵੇ ਕਿ ਉਹ ਗੁਰਦਾਸਪੁਰ ਤੋਂ ਚੋਣ ਲੜ ਸਕੇ। ਤੁਹਾਨੂੰ ਦੋ ਸੌ ਕਿਲੋਮੀਟਰ ਤੋਂ ਦੂਰ ਤੁਸੀਂ ਦਲਜੀਤ ਸਿੰਘ ਚੀਮਾ ਨੂੰ, ਬਾਹਰਲੇ ਕੈਂਡੀਡੇਟ ਨੂੰ ਲੈ ਆਏ ਹੋ।
ਸਰ, ਗੁਰਵਿੰਦਰ ਸਿੰਘ ਬਾਜਵਾ ਜਥੇਦਾਰ ਜੀ ਇਲੈਕਸ਼ਨ ਲੜੇ, ਕਿਸ ਮੁੱਦਿਆਂ ਨੂੰ ਲੈ ਕੇ ਜਿਹੜੀ ਉਹ ਐਮਪੀ ਇਲੈਕਸ਼ਨ ਲੜੇ?
ਦੇਖੋ, ਅਸੀਂ ਪੰਜਾਬ ਦੇ ਲੰਬੇ ਸਮੇਂ ਤੋਂ ਜਿਹੜੇ ਮੁੱਦੇ ਸੀ, ਜਿਹੜੇ ਪੰਥਕ ਮੁੱਦੇ ਤੇ ਵੀ ਰਾਜਨੀਤਿਕ ਮੁੱਦੇ ਸੀ, ਜਿਹੜੇ ਅਨੰਦਪੁਰ ਸਾਹਿਬ ਦੇ ਮਤੇ ਤੋਂ ਲੈ ਕੇ ਤੇ ਧਰਮ ਯੁੱਧ ਮੋਰਚੇ ਤੋਂ ਬਾਅਦ ਬਾਦਲ ਅਕਾਲੀ ਦਲ ਜਿਨ੍ਹਾਂ ਤੇ ਅਕਾਲੀ ਦਲ ਸੰਘਰਸ਼ ਲੜਦਾ ਰਿਹਾ, ਉਹ ਮੁੱਦੇ ਅਸੀਂ ਲਏ ਨੇ। ਉਹਦੇ 'ਚ ਮੇਨ ਮੁੱਦੇ ਜਿਹੜੇ ਨੇ ਪਾਣੀਆਂ ਦਾ ਮੁੱਦਾ, ਮੇਨ ਮੁੱਦਾ ਜਿਹੜਾ ਅੱਗੋਂ ਲੜਾਈ ਵੀ ਪਾਣੀਆਂ ਦੇ ਮੁੱਦਿਆਂ 'ਤੇ ਹੀ ਹੋਣੀ ਹੈ। ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਦਾ ਜਿਹੜਾ ਮੁੱਦਾ, ਇਹ ਆਪਣੇ ਹਾਈ ਕੋਰਟ ਦਾ ਮੁੱਦਾ ਵੀ ਇੱਕ ਇਹ ਸਟੇਟ ਇੱਕੋ ਸਟੇਟ ਹੈ ਹਿੰਦੁਸਤਾਨ 'ਚ ਜਿਹਦੇ ਕੋਲ ਨਾ ਤੇ ਆਪਣੀ ਹਾਈ ਕੋਰਟ ਹੈ ਤੇ ਨਾ ਹੀ ਆਪਣੀ ਰਾਜਧਾਨੀ ਹੈ। ਪੰਜਾਬੀ ਬੋਲਦੇ ਇਲਾਕੇ ਅਸੀਂ ਆ ਜਿਹੜੇ ਬਾਰਡਰ ਹੈ ਵਪਾਰ ਲਈ ਅਸੀਂ ਆਂਹਦੇ ਆ ਵੀ ਆ ਬਾਰਡਰ ਖੋਲ੍ਹਣ। ਅਸੀਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲ੍ਹਾਇਆ, ਹੁਣ ਅਸੀਂ ਇਹ ਬਾਰਡਰਾਂ ਲਈ ਵੀ ਸੰਘਰਸ਼ ਕਰਨਾ ਵੀ ਇਹ ਬਾਰਡਰ ਕਰਤਾਰਪੁਰ ਸਾਹਿਬ ਤੋਂ ਇੱਥੋਂ ਵੀ ਲਾਂਘਾ ਜਿਹੜਾ ਬਾਰਡਰ ਖੁੱਲ੍ਹਣਾ ਚਾਹੀਦਾ, ਵਪਾਰ ਸ਼ੁਰੂ ਹੋਵੇ। ਭਾ ਜਿਹੜਾ ਸਮੁੰਦਰ ਦੇ ਰਸਤੇ ਜਿਹੜਾ ਵਪਾਰ ਕਰਦੇ ਆ, ਜਿਹੜਾ ਦੋ ਤਿੰਨ ਆਪਣੇ ਗੁਣਾ ਮਹਿੰਗਾ ਚੀਜ਼ਾਂ ਜਾਂਦੀਆਂ ਨੇ, ਅਸੀਂ ਆਂਹਦੇ ਵੀ ਆ ਸਾਡੇ ਬਾਰਡਰ ਖੁੱਲ੍ਹਣ। ਇਹ ਬਾਰਡਰ ਖੁੱਲ੍ਹਣਗੇ ਤੇ ਪੰਜਾਬ ਖੁਸ਼ਹਾਲ ਹੋਏਗਾ, ਸਾਡਾ ਕਿਸਾਨ ਖੁਸ਼ਹਾਲ ਹੋਏਗਾ, ਸਾਡਾ ਦੁਕਾਨਦਾਰ ਖੁਸ਼ਹਾਲ ਹੋਏਗਾ, ਸਾਡਾ ਵਪਾਰੀ ਖੁਸ਼ਹਾਲ ਹੋਏਗਾ, ਸਾਡਾ ਮਜ਼ਦੂਰ ਖੁਸ਼ਹਾਲ ਹੋਏਗਾ। ਜੇ ਇਹ ਇਹ ਬਾਰਡਰ ਖੁੱਲ੍ਹ ਜਾਂਦੇ ਨੇ, ਅਸੀਂ ਉਹਦੇ ਲਈ ਸੰਘਰਸ਼ ਕਰਾਂਗੇ। ਬਾਕੀ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਜਿਹੜਾ ਉਹ ਸੰਘਰਸ਼ ਕਰਾਂਗੇ, ਜਿਨ੍ਹਾਂ ਨੇ ਆਪਣੀਆਂ ਜੇਲ੍ਹਾਂ 'ਚ ਬੰਦ ਜਿਹੜੇ ਬੰਦੀ ਸਿੰਘ ਹੈ ਉਹਨਾਂ ਨੂੰ ਅਸੀਂ ਵਾਪਸ ਇੱਥੋਂ ਆਪਣੇ ਜਿਹੜੇ ਦੂਜੇ ਅੰਮ੍ਰਿਤਪਾਲ ਹੋਣੀ ਤੇ ਦੂਸਰੇ ਉਹਨਾਂ ਦੇ ਨਾਲ ਇਹਨਾਂ ਨੇ ਡਿਬਰੂਗੜ੍ਹ ਜੇਲ੍ਹ 'ਚ ਭੇਜਤੇ ਆ, ਉਹਨਾਂ ਨੂੰ ਅਸੀਂ ਪੰਜਾਬ ਲਿਆਉਣ ਲਈ ਜਿਹੜਾ ਉਹ ਵੀ ਸੰਘਰਸ਼ ਕਰਾਂਗੇ ਵੀ ਉਹਨਾਂ ਨੇ ਚਲੋ ਜੇ ਕਸੂਰ ਕੋਈ ਕੀਤਾ ਸੀ, ਕੋਈ ਏਡਾ ਵੱਡਾ ਤੇ ਕਸੂਰ ਹੈ ਨਹੀਂ ਵੀ ਤੁਸੀਂ ਐਨ ਐਸ ਏ ਲਾ ਦਿਓ। ਉਹਨਾਂ ਨੇ ਉਹਨਾਂ ਨੇ ਕਿਹੜਾ ਕੋਈ ਦੇਸ਼ ਤੋੜਨ ਦੀ ਗੱਲ ਕੀਤੀ ਹੈ ਤੇ ਤੁਸੀਂ ਉਹਨਾਂ ਨੂੰ ਐਸ ਐਨ ਐਸ ਏ ਲਾ ਕੇ ਤੇ ਉਹ ਸਾਦੇ ਜੇ ਨੌਜਵਾਨ ਸੀ, ਉਹਨਾਂ ਨੂੰ ਲਿਆ ਕੇ ਤੁਸੀਂ ਡਿਬਰੂਗੜ੍ਹ ਸੁੱਟਤਾ। ਅਸੀਂ ਉਹਨਾਂ ਨੂੰ ਹੀ ਇੱਥੇ ਵਾਪਸ ਪੰਜਾਬ ਦੀਆਂ ਜੇਲ੍ਹਾਂ 'ਚ ਜੇ ਕੋਈ ਕੇਸ ਬਣਿਆ ਤੇ ਉਹ ਪੰਜਾਬ ਦੀਆਂ ਜੇਲ੍ਹਾਂ 'ਚ ਲਿਆ ਕੇ ਇੱਥੇ ਜਿਹੜੇ ਆ ਇੱਥੇ ਕੋਰਟਾਂ 'ਚ ਉਹ ਕੇਸ ਕਰਨ, ਉਹਨਾਂ ਲਈ ਵੀ ਅਸੀਂ ਸੰਘਰਸ਼ ਕਰਾਂਗੇ।
ਸਰ, ਆਖਰੀ ਸਵਾਲ ਆ ਕਿ ਗੁਰਦਾਸਪੁਰ ਲੋਕ ਦੇ ਜਿਹੜੇ ਗੁਰਦਾਸਪੁਰ ਲੋਕ ਨੇ ਤੁਹਾਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜਣਗੇ, ਔਰ ਗੁਰਦਾਸਪੁਰ ਇੱਕ ਬਾਰਡਰ ਏਰੀਆ ਇਲਾਕਾ, ਪਛੜਿਆ ਇਲਾਕਾ ਵਾ, ਵੱਖ ਵੱਖ ਸਮੇਂ ਦੀਆਂ ਸਰਕਾਰਾਂ ਬੀਜੇਪੀ ਦੇ ਐਮਪੀ ਰਹੇ ਨੇ ਔਰ ਇਹ ਪਛੜਿਆ ਇਲਾਕਾ ਵਾ, ਕੀ ਇੰਡਸਟਰੀ ਵੀ ਇੱਥੇ ਕੋਈ ਨਹੀਂ, ਕੀ ਕੀ ਕਰੋਗੇ ਔਰ ਬੇਰੁਜ਼ਗਾਰਾਂ ਵਾਸਤੇ ਕੀ ਕੋਈ ਇੰਡਸਟਰੀ ਲੈ ਕੇ ਕੀ ਕੀ ਕਹਿਣਾ ਤੁਹਾਡਾ?
ਦੇਖੋ, ਗੱਲ ਇਹ ਆ ਕਿ ਆਪਣੇ ਜਦੋਂ ਵੀ ਗੁਰਦਾਸਪੁਰ ਹਲਕਾ ਜਿਹੜਾ ਇਹਦਾ ਐਮਪੀ ਬਣਿਆ ਹੈ, ਇਹਨੂੰ ਲਵਾਰਿਸ ਛੱਡਤਾ। ਲੰਬੇ ਸਮੇਂ ਤੋਂ ਪਹਿਲਾਂ ਬੀਬੀ ਭਿੰਡਰ ਹੀ, ਉਸ ਤੋਂ ਬਾਅਦ ਵਿਨੋਦ ਖੰਨਾ ਆਇਆ, ਫਿਰ ਹੁਣ ਸੰਨੀ ਦਿਓਲ ਆਇਆ, ਫਿਰ ਉਹ ਉਹ ਦੂਸਰਾ ਜਾਖੜ ਆਇਆ। ਇਹ ਸਾਰੇ ਬਾਹਰ ਦੇ, ਤਕਰੀਬਨ ਸਾਰੇ ਬਾਹਰ ਦੇ ਸੀ ਤੇ ਇਹਨਾਂ ਨੇ ਕਦੇ ਵੀ ਗੁਰਦਾਸਪੁਰ ਨੂੰ ਆਪਣਾ ਹਲਕਾ ਨਹੀਂ ਸਮਝਿਆ ਵੀ ਇਹ ਸਾਡਾ ਹਲਕਾ ਹੈ। ਜੇ ਗੁਰਦਾਸਪੁਰ ਦੇ ਲੋਕ ਮੈਨੂੰ ਜਿਤਾਉਂਦੇ ਨੇ ਤੇ ਅਸੀਂ ਪਹਿਲ ਦੇ ਆਧਾਰ ਤੇ ਇਹ ਹਲਕੇ ਨੂੰ ਉੱਪਰ ਚੁੱਕਣ ਦਾ ਯਤਨ ਕਰਾਂਗੇ। ਵੇਖੋ, ਇੰਡਸਟਰੀ ਦੂਸਰੀ ਸਾਡੀ ਕੋਈ ਸਰਕਾਰ ਤੇ ਹੈ ਨਹੀਂ, ਪਰ ਅਸੀਂ ਜਿਹੜੇ ਵੀ ਮਸਲੇ ਨੇ ਇੱਥੇ ਆਪਣੇ ਗੁਰਦਾਸਪੁਰ ਦੇ ਪਛੜੇ ਇਲਾਕੇ ਦੇ, ਉਹ ਕੇਂਦਰ ਸਰਕਾਰ ਤੇ ਕੋਈ ਵੀ ਸਰਕਾਰ ਹੋਵੇ ਕੇਂਦਰ 'ਚ, ਉਹਦੇ ਤੇ ਦਬਾਅ ਪਾਵਾਂਗੇ ਕਿ ਇਹ ਪਛੜੇ ਇਲਾਕੇ ਨੂੰ ਜਿਹੜਾ ਤੁਸੀਂ ਉਹਨੂੰ ਜਿਹੜਾ ਹੈ ਉਹਦੇ ਉਹਦੀ ਪਹਿਲ ਦੇ ਆਧਾਰ ਤੇ ਤੁਸੀਂ ਇਹਦੇ ਮਸਲੇ ਹੱਲ ਕਰੋ ਤੇ ਇਹਨੂੰ ਡਿਵੈਲਪ ਕਰੋ ਕਿ ਬਾਰਡਰ ਦਾ ਇਲਾਕਾ ਹੈ, ਨੌਜਵਾਨ ਜਿਹੜੇ ਸਾਡੇ ਆ ਉਹਨਾਂ ਨੂੰ ਕੋਈ ਇੰਡਸਟਰੀ ਦਿਓ ਤਾਂ ਜੋ ਨੌਜਵਾਨ ਜਿਹੜੇ ਨੇ ਉਹ ਸਾਡੇ ਇੱਥੇ ਰੁਜ਼ਗਾਰ ਕਰਨ। ਜਿਹੜੇ ਜਹਾਜ਼ ਭਰ ਭਰ ਕੇ ਬਾਹਰ ਜਾ ਰਹੇ ਨੇ, ਉਹ ਜਹਾਜ਼ ਜਿਹੜੇ ਉਹ ਰੁਕਣ ਤੇ ਇੱਥੇ ਦੀ ਲੋਕਾਂ ਨੂੰ ਰੁਜ਼ਗਾਰ ਜਿਹੜਾ ਹੈ ਉਹ ਮਿਲੇ। ਇਸ ਇਹਦੇ ਲਈ ਅਸੀਂ ਯਤਨ ਕਰਾਂਗੇ। ਦੇਖੋ, ਬੜਾ ਲੰਬਾ ਸਮਾਂ ਪਹਿਲੋਂ ਜਿਹੜੀ ਆ ਕਾਂਗਰਸ ਸਰਕਾਰ, ਬੀਜੇਪੀ ਦੀ ਸਰਕਾਰ ਜਿਹੜੀ ਸੀ ਜਾਂ ਇਹਨਾਂ ਨੇ ਜਦੋਂ ਪੰਜਾਬ ਤੇ ਰਾਜ ਕੀਤਾ, ਇਹ ਤੇ ਕੇਂਦਰ ਦੀਆਂ ਸਰਕਾਰਾਂ ਨੇ, ਇਹਨਾਂ ਨੇ ਕੇਂਦਰ ਦੀਆਂ ਪਾਲਿਸੀਆਂ ਅਡਾਪਟ ਕਰਨੀਆਂ, ਪਰ ਜਿਹੜੀ ਅਕਾਲੀ ਦਲ ਸੀ ਉਹ ਤੇ ਪੰਜਾਬ ਦੀ ਖੇਤਰੀ ਪਾਰਟੀ ਸੀ ਨਾ, ਉਹਨੂੰ ਤੇ ਪਤਾ ਸੀ ਕਿ ਇਹ ਸੂਬਾ ਪ੍ਰਧਾਨ ਜਿਹੜਾ ਇਹ ਖੇਤੀ ਪ੍ਰਧਾਨ ਸੂਬਾ ਹੈ ਪੰਜਾਬ, ਉਹਨੂੰ ਇੱਥੋਂ ਵੱਧ ਤੋਂ ਵੱਧ ਐਗਰੋ ਬੇਸਡ ਇੰਡਸਟਰੀ ਲਾਉਣੀ ਚਾਹੀਦੀ ਸੀ, ਜਿਹਦੇ ਵੱਲ ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਉਹਨਾਂ ਨੇ ਸਿਰਫ ਲੁੱਟ ਖਸੁੱਟ ਕਰਨ ਦਾ ਵੱਲ ਆਪਣੇ ਪੰਦਰਾਂ ਸਾਲ ਜਿਹੜੇ ਆ ਉਹ ਕਰ ਗਵਾਤੇ। ਪੰਜਾਬ ਦੀ ਡਿਵੈਲਪਮੈਂਟ ਲਈ, ਪੰਜਾਬ ਦੀ ਨੌਜਵਾਨੀ ਖਤਮ ਕਰਨ ਲਈ, ਪੰਜਾਬ ਦੀ ਬੇਰੁਜ਼ਗਾਰੀ ਖਤਮ ਕਰਨ ਲਈ ਉਹਨਾਂ ਨੇ ਕੁਛ ਨਹੀਂ ਕੀਤਾ। ਨਸ਼ੇ ਵੇਖ ਲਓ, ਅਕਾਲੀ ਦਲ ਦੇ ਰਾਜ 'ਚ ਆਏ ਸੀ ਤੇ ਅੱਜ ਸਿਰੇ ਤੇ ਚਲੇ ਗਏ ਨੇ। ਇਹ ਇਹ ਜਿਹੜੀ ਨਵੀਂ ਸਰਕਾਰ ਆਈ ਹੈ, ਇਹ ਵੀ ਕੋਈ ਨਸ਼ਿਆਂ ਨੂੰ ਨੂੰ ਜਿਹੜੀ ਠੱਲ ਨਹੀਂ ਪਾ ਸਕੀ। ਤੇ ਜੇ ਅਕਾਲੀ ਦਲ ਇਮਾਨਦਾਰੀ ਨਾਲ ਕੰਮ ਕਰਦਾ ਤੇ ਇੱਥੇ ਐਗਰੋ ਬੇਸਡ ਇੰਡਸਟਰੀ ਲਿਆਉਂਦਾ ਤੇ ਪੰਜਾਬ 'ਚ ਅੱਜ ਕੋਈ ਬੇਰੁਜ਼ਗਾਰ ਨਹੀਂ ਰਹਿਣਾ। ਅਸੀਂ ਕੋਸ਼ਿਸ਼ ਕਰਾਂਗੇ ਦੋ ਹਜ਼ਾਰ ਸਤਾਈ 'ਚ ਪੰਜਾਬ ਦੇ ਲੋਕ ਜਿਹੜੇ ਨੇ ਉਹ ਸਾਡੀ ਸਰਕਾਰ ਬਣਾਉਣ। ਅਸੀਂ ਜਿੰਨੇ ਵੀ ਧੜੇ ਨੇ ਹੋਰ, ਸਾਰਿਆਂ ਨੂੰ ਇੱਕ ਪਲਾਟ ਪਲੇਟਫਾਰਮ ਤੇ ਇੱਕ ਨਿਸ਼ਾਨ ਥੱਲੇ ਇਕੱਠਾ ਕਰਕੇ ਤੇ ਅਸੀਂ ਪੰਜਾਬ 'ਚ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਵਾਂਗੇ।
ਸਰ, ਇੱਕ ਛੋਟਾ ਜਿਹਾ ਸਵਾਲ ਸੌ ਦੇ ਵਿੱਚ ਕਿ ਅ, ਜਿਹੜੀ ਪਾਰਟੀ ਦਾ ਨਾਂ ਰੱਖਿਆ ਬੇਗਮਪੁਰਾ, ਲੋਕ ਜਾਣਨਾ ਚਾਹੁੰਦੇ ਨੇ ਕਿ ਬੇਗਮਪੁਰਾ ਦਾ ਕੀ ਹੁੰਦਾ?
ਬੇਗਮਪੁਰਾ ਭਗਤ ਰਵਿਦਾਸ ਦੀ ਬਾਣੀ ਦਾ ਲਫ਼ਜ਼ ਇਹ ਆਪਣੇ ਸ਼ਬਦ ਹੈ ਬੇਗਮਪੁਰਾ ਸ਼ਹਿਰ। ਬੇਗਮਪੁਰਾ ਦਾ ਮਤਲਬ ਇਹ ਵੀ ਉਹ ਸ਼ਹਿਰ ਜਿੱਥੇ ਕੋਈ ਗਮ ਨਾ ਹੋਵੇ, ਜਿੱਥੇ ਕੋਈ ਦੁੱਖ ਨਾ ਹੋਵੇ। ਅਸੀਂ ਵੀ ਆਪਣੀ ਆਪਣਾ ਰਾਜ ਜਿਹੜਾ ਬੇਗਮਪੁਰਾ ਖਾਲਸਾ ਰਾਜ ਪਾਰਟੀ ਇਸ ਕਰਕੇ ਰੱਖਿਆ ਹੈ ਕਿ ਉਹ ਰਾਜ ਜਿੱਥੇ ਸਭ ਨੂੰ ਬਰਾਬਰਤਾ ਮਿਲੇ, ਜਿੱਥੇ ਕੋਈ ਦੁੱਖ ਨਾ ਹੋਵੇ, ਕੋਈ ਤਕਲੀਫ ਨਾ ਹੋਵੇ, ਤਾਂ ਕਰਕੇ ਇਹਦਾ ਨਾਂ ਸੀ ਬੇਗਮਪੁਰਾ ਖਾਲਸਾ ਰਾਜ ਰੱਖਿਆ। ਤੇ ਇਹਦੇ 'ਚ ਸਾਰੇ ਹੀ ਭਾਈਚਾਰੇ, ਭਾਵੇਂ ਉਹ ਐਸਸੀ ਹੈ, ਭਾਵੇਂ ਉਹ ਕਿਸਾਨ ਹੈ, ਭਾਵੇਂ ਉਹ ਮਜ਼ਦੂਰ ਹੈ ਤੇ ਭਾਵੇਂ ਉਹ ਵਪਾਰੀ ਹੈ, ਅਸੀਂ ਸਾਰੇ ਭਾਈਚਾਰਾ ਨੂੰ ਭਾਈਚਾਰੇ ਨੂੰ ਇਸ 'ਚ ਨੁਮਾਇੰਦਗੀ ਦੇ ਕੇ ਤੇ ਇੱਕ ਖੁਸ਼ਹਾਲ ਰਾਜ ਜਿਹੜਾ ਉਹ ਪੰਜਾਬ ਨੂੰ ਦੇਣਾ ਚਾਹੁੰਦੇ ਹਾਂ।